ਸਰਕਾਰ ਨੂੰ ਐਂ ਕਹਿੰਦੀ ਆ, ਪੁੱਤ ਮੇਰਾ ਪੁੱਤ ਐਡਾ ਨੌਜਵਾਨ ਖਪਾਤਾ। ਹੁਣ ਸਰਕਾਰ ਨੇ ਸਾਡੇ ਕੋਈ ਗੱਲਬਾਤ ਨਹੀਂ ਹਜੇ ਤੱਕ ਕਰੀ।
ਘੱਟੋ ਘੱਟ ਦੁੱਖ ਸੁੱਖ ਸਾਂਝਾ ਕਰਨ ਤਾਂ ਆ ਸਕਦੇ ਹਨ।
ਇੱਕ ਮੇਰਾ ਪੋਤਾ ਪੁੱਤ ਮੈਂਟਲ ਆ। ਇੱਕ ਮੇਰਾ ਪੁੱਤ ਇਹਦਾ ਗਲ ਦਾ ਆਪਰੇਸ਼ਨ ਆ। ਨੂੰਹ ਮੇਰੀ ਭਗਤਣੀ ਆ ਵਿਚਾਰੀ, ਇਹਨੇ ਮੈਂ ਪਿਲਸਣ ਬਾਰੇ ਕਹਿੰਦੀ ਆ ਵੀ ਦੋ ਆਨੇ ਫੇਰ ਸਾਨੂੰ ਬੁਢੇਪਿਆਂ ਨੂੰ ਖਵਾ ਦੂਗੀ।
ਠੀਕ ਹੈ। ਠੀਕ ਹੈ ਜੀ।
ਬੁਢੇਪਾ ਸਾਡੇ ਤੇ।
ਠੀਕ ਹੈ।
ਨਾ ਤਾਂ ਕੋਈ ADC ਆਇਆ ਜੀ, ਨਾ DC ਆਏਗਾ, ਨਾ SDM ਆਇਆ।
ਅੱਛਾ ਜੀ।
ਨਾ ਕੋਈ ਤਹਿਸੀਲਦਾਰ ਆਇਆ, ਨਾ BDO ਆਏਗਾ।
ਅੱਛਾ ਜੀ।
ਨਾ ਕੋਈ MLA ਆਏਗਾ।
ਠੀਕ ਹੈ ਜੀ।
ਸਾਡਾ ਨੌਜਵਾਨ ਮੇਰਾ ਭਤੀਜ ਮਰ ਗਿਆ, ਕੋਈ ਨਹੀਂ ਆ ਕੇ ਖੜਿਆ।
ਬਿਲਕੁਲ ਜੀ, ਬਿਲਕੁਲ। ਝੁਨੀਰ ਦੇ ਕੋਲੇ ਪੈਂਦਾ ਜੀ ਪਿੰਡ ਮਾਲੋਕਾ ਫੱਤਾ। ਬਾਈ ਸੁਖਬੀਰ ਸਿੰਘ ਫੌਜੀ ਜੋ ਲੇਹ ਲਦਾਖ ਬਰਫ਼ ਦੀਆਂ ਵਾਦੀਆਂ ਦੇ ਵਿੱਚ ਡਿਊਟੀ ਕਰ ਰਹੇ ਸੀਗੇ, ਰਿਟਾਇਰ ਹੋਣ ਤੋਂ ਬਾਅਦ ਵੀ ਵੀਰੇ ਨੇ ਜੁਆਇਨ ਕਰਕੇ ਦੁਬਾਰੇ ਆਰਮੀ ਦੇ ਵਿੱਚ ਦੇਸ਼ ਦੀ ਸੇਵਾ ਕੀਤੀ। ਤੁਸੀਂ ਫੋਟੋਆਂ ਤੋਂ ਦੇਖ ਸਕਦੇ ਹੋ, ਵੱਡੇ ਵੱਡੇ ਅਫਸਰਾਂ ਨਾਲ ਆਪਣੇ ਫੌਜ ਦੀਆਂ ਫੋਟੋਆਂ ਨੇ, ਪੂਰੇ ਪਰਿਵਾਰ ਦੀਆਂ ਫੋਟੋਆਂ ਨੇ ਤੇ ਤੁਹਾਨੂੰ ਇਹਨਾਂ ਦੇ ਪਰਿਵਾਰ ਦੀਆਂ ਫੋਟੋਆਂ ਵੀ ਦਿਖਾਉਣਾ ਹੈ। ਇਹ ਬੱਚਾ ਜਿਹੜਾ ਇਹ ਬਾਈ ਸੁਖਬੀਰ ਸਿੰਘ ਦਾ ਬੱਚਾ ਹੈ ਜੋ ਮੈਂਟਲੀ ਡਿਸਟਰਬ ਹੈ ਤੇ ਬਾਈ ਸੁਖਬੀਰ ਸਿੰਘ ਦੇ ਦੋ ਬੱਚੇ ਨੇ। ਇਹ ਬੱਚਾ ਤਾਂ ਮੈਂਟਲੀ ਡਿਸਟਰਬ ਹੈ, ਜਿਹੜਾ ਦੂਸਰਾ ਬੱਚਾ ਤੁਹਾਨੂੰ ਦਿਖਾਉਂਦੇ ਆ, ਇਹ ਬੱਚੇ ਦਾ ਗਲ ਦਾ ਆਪਰੇਸ਼ਨ ਵੀ ਹੋਇਆ ਹੋਇਆ। ਮਤਲਬ ਕਿ ਜਿਹੜੀ ਬਾਈ ਦੀ ਮਿਸਜ ਹੈ ਉਹ ਵੀ ਵਿਚਾਰੀ ਆਪਾਂ ਕਹਿ ਦਈਏ ਵੀ ਭਗਤਣੀ ਹੈ, ਹਨਾ। ਸਾਰਾ ਪਰਿਵਾਰ ਹੀ ਦੁੱਖਾਂ ਦਾ ਮਾਰਿਆ ਹੋਇਆ। ਸਰਕਾਰ ਨੂੰ ਬੇਨਤੀ ਹੈ, ਗੱਲ ਸੁਣੋ। ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਦੀਪ, ਤੁਸੀਂ ਦੇਖ ਰਹੇ ਹੋ ਸਾਡਾ YouTube channel ਤੇ Facebook page. ਮੇਰੇ ਨਾਲ ਬਾਈ ਲਵਪ੍ਰੀਤ ਫੱਤੇ ਵਾਲਾ ਤੇ ਬਾਈ ਨੇ ਸਾਨੂੰ ਫੋਨ ਕਰਿਆ, ਦੱਸਿਆ ਇੱਕ ਬਹੁਤ ਜ਼ਿਆਦਾ ਗੰਭੀਰ ਗੱਲ ਕੀਤੀ ਬਾਈ ਨੇ। ਇਹਨਾਂ ਦੇ ਪਿੰਡ ਦੇ ਵਿੱਚ ਇੱਕ ਭਰਾ ਸੁਖਬੀਰ ਸਿੰਘ ਕਾਫੀ ਸਮੇਂ ਦੇ ਵਿੱਚ ਤੋਂ ਆਰਮੀ ਦੇ ਵਿੱਚ ਸੇਵਾ ਕਰ ਰਹੇ ਸੀਗੇ। ਰਿਟਾਇਰ ਹੋਣ ਤੋਂ ਬਾਅਦ ਵੀ ਵੀਰੇ ਨੇ ਆਰਮੀ ਜੁਆਇਨ ਕੀਤੀ ਤੇ ਆਰਮੀ ਦੀ ਡਿਊਟੀ ਕਰਦਿਆਂ ਲੇਹ ਲਦਾਖ ਦੇ ਵਿੱਚ ਬਰਫ਼ ਦੇ ਆਪਾਂ ਕਹਿ ਦਈਏ ਸ਼ਹਿਰ ਦੇ ਵਿੱਚ ਉਹਨਾਂ ਦੀ ਉੱਥੇ ਸ਼ਹੀਦੀ ਹੋ ਜਾਂਦੀ ਹੈ। ਸਭ ਤੋਂ ਵੱਡੀ ਸ਼ਰਮਨਾਕ ਗੱਲ ਇਹ ਹੈ ਕਿ ਇਹਨਾਂ ਦੇ ਘਰ ਦੇ ਵਿੱਚ ਨਾ ਤਾਂ ਕੋਈ ਮਾਨਸਾ ਦਾ ਆਫੀਸਰ, ਨਾ ਕੋਈ ਪੰਜਾਬ ਸਰਕਾਰ ਦਾ ਨੁਮਾਇੰਦਾ, ਨਾ ਕੋਈ MLA, ਨਾ ਕੋਈ MP, ਇੱਥੋਂ ਤੱਕ ਕਿ ਕੋਈ ਛੋਟੇ ਤੋਂ ਛੋਟਾ ਕਿਸੇ ਮੰਤਰੀ ਦਾ PA ਤੱਕ ਵੀ ਨਹੀਂ ਆਇਆ। ਕੀ ਕੋਈ ਅਜਿਹਾ ਹੋਊਗਾ ਬੰਦਾ ਵੀ ਆਪਣੇ ਦੇਸ਼ ਦੀ ਰਾਖੀ ਕਰਨ ਵਾਸਤੇ ਬਾਈ ਸੁਖਬੀਰ ਸਿੰਘ ਪੰਜਾਬੀ ਮੁੰਡਾ ਉੱਥੇ ਬਾਰਡਰ ਤੇ ਖੜਾ ਬਰਫ਼ ਦੇ ਵਿੱਚ ਲੜ ਰਿਹਾ ਤੇ ਸਰਕਾਰ ਉਹਨਾਂ ਦੀ ਸੁਣਵਾਈ ਨਹੀਂ ਕਰ ਰਹੀ। ਘੱਟੋ ਘੱਟ ਐਡਾ ਵੱਡਾ ਸੋਗ ਹੋਇਆ, ਇੱਕ ਮੌਤ ਹੋਈ ਹੈ ਤੇ ਇਹਨਾਂ ਦੇ ਘਰੇ ਆ ਕੇ ਕੋਈ ਸਰਕਾਰ ਦਾ ਨੁਮਾਇੰਦਾ ਨਹੀਂ ਕੁਝ ਦੇ ਸਕਦਾ, ਘੱਟੋ ਘੱਟ ਦੁੱਖ ਵੰਡਾਉਣ ਤਾਂ ਆ ਸਕਦਾ। ਆਓ ਆਪਾਂ ਇਹਨਾਂ ਦੇ ਪਰਿਵਾਰ ਨਾਲ ਗੱਲਬਾਤ ਕਰਦੇ ਹਾਂ ਤੇ ਤੁਹਾਨੂੰ ਇਹਨਾਂ ਦੇ ਪਰਿਵਾਰ ਬਾਰੇ ਜਾਣਕਾਰੀ ਦਿੰਦੇ ਹਾਂ। ਆਜੋ ਸੱਤੀ, ਆਪਾਂ ਅੰਦਰ ਚੱਲਦੇ ਹਾਂ ਥੋੜ੍ਹਾ ਜਿਹਾ। ਸਾਡੇ ਬਾਈ ਜੀ ਦੇ ਸੁਖਬੀਰ ਸਿੰਘ ਦੇ ਫਾਦਰ ਸਾਹਿਬ ਨੇ, ਇਹ ਉਹਨਾਂ ਦੇ ਬੇਟਾ ਨੇ, ਇੱਕ ਬੇਟਾ ਹੋਰ ਹੈ, ਦੋ ਬੇਟੇ ਨੇ। ਇੱਕ ਜਿਹੜਾ ਬੱਚਾ ਹੈ ਸੁਖਬੀਰ ਸਿੰਘ ਦਾ, ਇਹ ਅਪਾਹਜ ਬੱਚਾ ਹੈ। ਤੇ ਬਾਪੂ ਜੀ ਨੇ ਦੱਸਿਆ ਕਿ ਸੁਖਬੀਰ ਸਿੰਘ ਦੀ ਉਮਰ ਸੀ ਜਿਹੜੀ ਲਗਭਗ 40-42 ਸਾਲ ਦੀ ਉਮਰ ਸੀ।
ਬਾਪੂ ਜੀ ਕਹਿੰਦੇ ਵੀ ਸਾਨੂੰ ਇਹ ਰੋਸ ਨਹੀਂ, ਚਲੋ ਸ਼ਹੀਦ ਹੈ, ਸਾਨੂੰ ਮਾਣ ਹੈ ਇਸ ਗੱਲ ਤੇ ਵੀ ਉਹ ਦੇਸ਼ ਦੀ ਸੇਵਾ ਕਰਦਾ ਗਿਆ, ਪਰ ਸਾਨੂੰ ਰੋਸ ਸਰਕਾਰ ਨਾਲ ਹੈ, ਸਰਕਾਰ ਦਾ ਕੋਈ ਵੀ ਨੁਮਾਇੰਦਾ ਇਹਨਾਂ ਦੇ ਘਰ ਤੱਕ ਨਹੀਂ ਪਹੁੰਚਿਆ। ਬਾਪੂ, ਕੋਈ ਵੀ ਨਹੀਂ ਆਇਆ ਹੈਗਾ?
ਨਾ ਜੀ, ਕੋਈ ਨਹੀਂ ਆਇਆ।
ਨਾ ਕੋਈ ਡੀਸੀ, ਨਾ ਕੋਈ?
ਨਾ ਨਾ, ਕੋਈ ਬੱਚਾ ਨਹੀਂ ਆਇਆ।
ਨਾ ਕੋਈ ਐਮਐਲਏ?
ਨਾ ਜੀ।
ਕਿਸੇ ਦਾ ਕੋਈ ਫੋਨ ਕਾਲ ਵੀ ਨਹੀਂ ਆਈ?
ਨਾ ਨਾ, ਕਿਸੇ ਦਾ ਨਹੀਂ ਆਇਆ ਜੀ।
ਇਹ ਤਾਂ ਬਹੁਤ ਵੱਡੀ ਘਟੀਆ ਗੱਲ ਹੈ ਜੀ ਸਰਕਾਰ ਦੀ।
ਹਾਂ ਜੀ, ਹਾਂ ਜੀ, ਹੋਰ।
ਇੱਕ ਪਾਸੇ ਤਾਂ ਕਹਿੰਦੇ ਨੇ ਵੀ
ਹਾਂ, ਕਿਸੇ ਦਾ ਡੀਸੀ ਦਾ ਜਾਂ ਹੋਰ ਦਾ ਜੀ, ਪ੍ਰਸ਼ਾਸਨ ਦਾ ਕਿਸੇ ਦਾ ਤਾਂ ਹੱਕ ਹੀ ਸੀ ਆਉਣ ਦਾ।
ਬਿਲਕੁਲ ਜੀ, ਬਿਲਕੁਲ। ਸੋ ਭਰਾਵੋ, ਆਪਾਂ ਵੀਡੀਓ ਦੇਖੀਆਂ ਨੇ ਵੀਰੇ ਕੋਲੇ, ਲਵਪ੍ਰੀਤ ਵੀਰੇ ਕੋਲੇ, ਤੇ ਆਪਾਂ ਵੀਡੀਓ ਤੁਹਾਨੂੰ ਨਾਲ ਨਾਲ ਕਲਿੱਪ ਵੀ ਦਿਖਾਵਾਂਗੇ। ਇਕੱਲੇ ਪਿੰਡ ਦੇ ਬੰਦੇ ਹੀ ਨੇ, ਜਾਂ ਉਹ ਚਾਰ ਪੰਜ ਭਰਾ ਜਿਹੜੇ ਆਰਮੀ ਦੇ ਆਫੀਸਰ ਸੀਗੇ, ਬਾਡੀ ਲੈ ਕੇ ਆਏ ਸੀਗੇ, ਜਾਂ ਉਹ ਚਾਰ ਪੰਜ ਉਹ ਭਰਾ ਨੇ, ਉਹਨਾਂ ਦੇ ਵਿੱਚੋਂ ਇੱਕ ਲਹਿਰੇ ਗਾਗੇ ਦਾ ਭਰਾ ਸੀਗਾ, ਉਹੀ ਆਧਾਰ ਕਾਰਡ ਵਗੈਰਾ ਲੈ ਕੇ ਗਿਆ ਵੀਰੇ ਹੋਰਾਂ ਦੇ ਸਰਟੀਫਿਕੇਟ ਬਣਾਉਣ ਵਾਸਤੇ। ਕਿੱਥੇ ਸੁੱਤੀ ਪਈ ਆ ਯਾਰ ਪੰਜਾਬ ਸਰਕਾਰ? ਸਾਡੇ ਦੇਸ਼ ਦੀ ਸੇਵਾ ਕਰਨ ਵਾਲੇ ਨੌਜਵਾਨ ਜਿਹੜੇ ਸਾਡੇ ਦੇਸ਼ ਖਾਤਰ ਹਿੱਕਾਂ ਡਾਹੀ ਖੜ੍ਹੇ ਨੇ, ਵੱਡੇ ਵੱਡੇ ਬਾਰਡਰਾਂ ਤੇ ਬਰਫ਼ਾਂ ਦੇ ਵਿੱਚ ਹਿੱਕਾਂ ਡਾਹੀ ਖੜ੍ਹੇ ਨੇ, ਤੁਹਾਨੂੰ ਇਹ ਕਿਉਂ ਨਹੀਂ ਦਿਖਦੇ? ਮੇਰੀ ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਕਿਸੇ ਨੇ ਫੌਜ 'ਚ ਨਹੀਂ ਜਾਣਾ ਜੇ ਆਹ ਹਾਲ ਕਰਤਾ ਤੁਸੀਂ ਨੇ। ਹੱਥ ਬੰਨ੍ਹ ਕੇ ਬੇਨਤੀ ਹੈ ਪੰਜਾਬ ਪੁਲਿਸ ਦੀ ਔਰ ਬਈ ਫੌਜੀ ਭਰਾਵਾਂ ਦੀ ਸਾਰ ਲੈ ਲਓ, ਖਾਸ ਤੌਰ ਤੇ ਤੁਹਾਡੇ ਮਾਨਸਾ ਜ਼ਿਲ੍ਹੇ ਦੇ ਨੇ। ਗੌਰ ਕਰੋ ਜੀ, ਕਿਰਪਾ ਕਰਕੇ ਹੱਥ ਬੰਨ੍ਹ ਕੇ ਬੇਨਤੀ ਹੈ। ਅਸੀਂ ਭਾਵੁਕ ਹੋ ਕੇ ਤੁਹਾਨੂੰ ਮਾੜਾ ਮੋਟਾ ਉੱਚਾ ਵੀ ਬੋਲ ਗਏ ਹੋਵਾਂਗੇ, ਪਰ ਸਾਡਾ ਉੱਚਾ ਬੋਲਣਾ ਬਣਦਾ ਹੈ, ਕਿਉਂਕਿ ਸਾਡੇ ਇੱਕ ਪਰਿਵਾਰ ਦਾ ਜੀਅ ਗਿਆ ਹੈ। ਔਰ ਜੀਅ ਤਾਂ ਚਲੋ ਬਾਬਿਆਂ ਨੇ ਕਹਿ ਵੀ ਦਿੱਤਾ ਵੀ ਉਮਰ ਭੋਗ ਕੇ ਜਾਵੇ, ਕੋਈ ਦੁੱਖ ਨਹੀਂ ਹੁੰਦਾ, ਦੇਸ਼ ਦੀ ਸੇਵਾ ਕਰਦਾ ਗਿਆ ਹੈ। ਜਿਨ੍ਹਾਂ ਬਾਰੇ ਤੁਸੀਂ ਕਰਦੇ ਹੋ ਦੇਸ਼ ਦੀ ਸੇਵਾ, ਅਸੀਂ ਦੇਸ਼ ਦੀ ਸੇਵਾ ਕਰਦੇ ਹਾਂ, ਅਸੀਂ ਪੰਜਾਬ ਬਚਾਵਾਂਗੇ, ਕਿੱਥੋਂ ਬਚਾ ਲਓਗੇ ਪੰਜਾਬ? ਬਚਾਉਣ ਦੀਆਂ ਗੱਲਾਂ ਯਾਰ, ਤੁਹਾਨੂੰ ਤਾਂ ਇੱਕ ਫੌਜੀ ਸ਼ਹੀਦ ਹੋਇਆ ਨਹੀਂ ਦਿਖਦਾ। ਸੋ ਮੇਰੀ ਸਾਰੇ ਦਰਸ਼ਕ ਵੀਰਾਂ ਨੂੰ ਵੀ ਬੇਨਤੀ ਹੈ, ਜਿੰਨੇ ਵੀ ਵੀਡੀਓ ਦੇਖ ਰਹੇ ਨੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਪੇਜਾਂ ਵਾਲੇ ਵੀਰਾਂ ਨੂੰ ਬੇਨਤੀ ਹੈ ਬਾਈ, ਜਰੂਰ ਆ ਕੇ ਇਸ ਘਰ ਦੇ ਨਾਲ ਦੁੱਖ ਸੁੱਖ ਵੀ ਸਾਂਝਾ ਕਰਿਓ, ਜਰੂਰ ਇੱਥੋਂ ਆ ਕੇ ਵੀਡੀਓ ਕਰਕੇ ਵੀ ਜਾਇਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।